Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ TIMES ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਮੰਗਲਵਾਰ ਪੱਚੀ ਜੂਨ ਨੂੰ ਅੱਜ ਦੇ ਕੁਝ ਗੱਲਾਂ ਬਾਤ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ, ਅਮਰੀਕਾ ਦੇ ਸਰਜਨ ਜਨਰਲ ਨੇ ਇੱਕ ਬਿਆਨ ਦਿੱਤਾ, ਉਹ ਬਿਆਨ ਕਾਫੀ ਚਰਚਾ ਦੇ ਵਿੱਚ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਬੀ ਸੀ ਦੇ ਵਿੱਚ ਜਿਹੜੇ ਅਮਰੀਕਾ ਦੇ ਵੋਟਰ ਰਹਿੰਦੇ ਆ, ਉਹ ਸਰਗਰਮ ਹੋਏ ਆ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਤੇ ਜੂਲੀਅਨ ਅਸਾਂਜ ਆਜ਼ਾਦ ਹੋ ਗਿਆ, ਉਹਦੇ ਬਾਰੇ ਆਪਾਂ ਵਿਸਥਾਰ 'ਚ ਗੱਲਬਾਤ ਕਰਨੀ ਆ। ਤੇ ਸਟੂਡੈਂਟ ਲੋਨ ਵਾਪਸ ਕਰਨ ਸੰਬੰਧੀ ਜਿਹੜਾ ਇੱਕ ਨਵਾਂ ਮਸਲਾ ਖੜਾ ਹੋਇਆ ਆ, ਦੋ ਜੱਜਸ ਨੇ ਪ੍ਰੈਜ਼ੀਡੈਂਟ ਬਾਈਡਨ ਦੇ ਜਿਹੜਾ ਕਹਿ ਲਓ ਕਿ ਉਹਨਾਂ ਦੀ ਫੈਸਲੇ ਦੇ ਉਲਟ ਜਿਹੜਾ ਇਹ ਆਪਣਾ ਫੈਸਲਾ ਦਿੱਤਾ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਇੱਕ U S surgeon general Vivek H ਮੂਰਤੀ ਦਾ ਬਿਆਨ ਬਿਆਨ ਬਹੁਤ ਮਹੱਤਵਪੂਰਨ। ਆਮ ਤੌਰ ਦੇ ਉੱਤੇ ਤੇ ਇਹਨਾਂ ਦੇ ਹਰ ਬਿਆਨ ਮਹੱਤਵਪੂਰਨ ਹੁੰਦੇ ਆ, ਪਰ ਇਸ ਵਾਰੀ ਖਾਸ ਤੌਰ ਦੇ ਉੱਤੇ ਕਿਉਂਕਿ ਇਹਨਾਂ ਨੇ ਕਿਹਾ ਕਿ ਜਿਹੜੀ ਗਨ ਵਾਇਲੈਂਸ ਆ, ਉਹ ਇੱਕ ਪਬਲਿਕ ਹੈਲਥ ਕ੍ਰਾਈਸਿਸ ਆ ਅਮਰੀਕਾ ਦੇ ਵਿੱਚ, ਤੇ ਇਹ ਪਹਿਲੀ ਵਾਰੀ ਹੈ ਸ਼ਾਇਦ ਕਿ ਅਮਰੀਕਾ ਦੇ ਇਤਿਹਾਸ ਦੇ ਵਿੱਚ ਕਿਸੇ ਸਰਜਨ ਜਨਰਲ ਨੇ ਇਹ ਬਿਆਨ ਦਿੱਤਾ ਹੋਵੇ ਕਿ ਗਨ ਵਾਇਲੈਂਸ ਜਿਹੜਾ ਇੱਕ ਹੈਲਥ ਕ੍ਰਾਈਸਿਸ ਆ। ਹੁਣ ਜਾਂ ਤਾਂ ਇਹ ਕ੍ਰਾਈਮ ਦਾ ਮਾਮਲਾ ਆ, ਪੁਲਿਸ ਕੁਛ ਕਰੇ, ਇਹ ਕਹਿੰਦੇ ਪੁਲਿਸਿੰਗ ਦਾ ਮਾਮਲਾ ਨਹੀਂ ਹੈ, ਇਹ ਸਿਹਤ ਦਾ ਮਾਮਲਾ ਆ, ਇਧਰਲੇ ਪਾਸੇ ਧਿਆਨ ਦੇਣਾ ਚਾਹੀਦਾ। ਇਹ ਬਿਲਕੁਲ ਉਸੇ ਤਰ੍ਹਾਂ ਆ ਜਿੱਦਾਂ ਕਦੇ ਟੋਬੈਕੋ ਜਾਂ ਕਾਰ ਕ੍ਰੈਸ਼ਸ ਦੇ ਬਾਰੇ ਬਿਆਨ ਦਿੱਤੇ ਗਏ ਸੀ ਵੀ ਉੱਥੇ ਟੋਬੈਕੋ ਆ ਜਾਂ ਕਾਰ ਕ੍ਰੈਸ਼ਸ ਜਿਹੜੇ ਹੋ ਰਹੇ ਆ, ਉਹਦੇ ਨਾਲ ਜਿੰਨੀਆਂ ਮੌਤਾਂ ਹੋ ਰਹੀਆਂ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਣ ਦੀ ਲੋੜ ਆ। ਜਿਹੜੀ ਹਿਸਟੋਰਿਕ ਐਡਵੋਕੇਸੀ ਆ, ਪਹਿਲੀ ਵਾਰੀ ਹੋਇਆ ਕਿ ਸਰਜਨ ਜਨਰਲ ਦੇ ਆਫਿਸ ਦੇ ਵਿੱਚ ਇਸ ਚੀਜ਼ ਨੂੰ ਇਸ ਤਰੀਕੇ ਦੇ ਨਾਲ, ਇਸ ਅਰਜੈਂਸੀ ਦੇ ਨਾਲ ਐਡਰੈਸ ਕੀਤਾ ਗਿਆ ਕਿ ਜਿਹੜੇ ਫਾਇਰ ਆਰਮ ਰਿਲੇਟਡ ਡੈਥਸ ਨੇ ਉਹਨਾਂ ਨੂੰ, ਜਿਹੜੀ ਗਨ ਰਿਲੇਟਡ ਡੈਥਸ ਨੇ ਉਹ ਵੀਹ ਸੌ ਇੱਕੀ ਦੇ ਵਿੱਚ ਤਿੰਨ ਦਹਾਕਿਆਂ ਦੇ ਸਭ ਤੋਂ ਉੱਤੇ ਨੰਬਰ ਚਲੇ ਗਏ ਆ। ਜਿਹੜੀ ਹੋਮੋਸਾਈਡ ਵਧੇ ਆ, ਸੁਸਾਈਡ ਵਧੇ ਆ, ਤੇ ਜਿਹੜਾ ਇਹਦਾ ਇੰਪੈਕਟ ਆ ਉਹ ਯੂਥ ਦੇ ਉੱਤੇ ਸਭ ਤੋਂ ਜ਼ਿਆਦਾ ਪੈ ਰਿਹਾ। ਵੀਹ ਸੌ ਵੀਹ ਦੇ ਵਿੱਚ ਜਿਹੜੀਆਂ ਗਨ ਇੰਜਰੀ ਸੀਗੀਆਂ, ਉਹ ਲੀਡਿੰਗ ਕਾਜ਼ ਆਫ ਡੈਥ ਬਣਿਆ ਬੱਚਿਆਂ ਦੇ ਵਿੱਚ ਜਿਨ੍ਹਾਂ ਦੀ ਉਮਰ ਇੱਕ ਸਾਲ ਤੋਂ ਲੈ ਕੇ ਉੱਨੀ ਸਾਲ ਤੱਕ ਆ। ਦੁਨੀਆ ਦੇ ਵਿੱਚ ਜਿਹੜੇ ਲੀਡਿੰਗ ਕਾਜ਼ ਆਫ ਡੈਥਸ ਨੇ, ਜਾਂ ਤਾਂ ਸਟ੍ਰੋਕ ਆ, ਜਾਂ ਇਹ ਹਾਰਟ ਅਟੈਕ ਆ ਤੇ ਜਾਂ ਕੈਂਸਰ ਆ, ਪਰ ਅਮਰੀਕਾ ਦੇ ਵਿੱਚ ਲੀਡਿੰਗ ਕਾਜ਼ ਆਫ ਡੈਥ ਇੱਕ ਸਾਲ ਤੋਂ ਲੈ ਕੇ ਉੱਨੀ ਸਾਲਾਂ ਤੱਕ ਜਿਹੜਾ ਇਹ ਗਨ ਵਾਇਲੈਂਸ ਬਣਦੀ ਹੈ, ਜਿਹੜੀ ਗਨਸ ਦੇ ਨਾਲ ਇੰਜਰੀਜ਼ ਹੋਈਆਂ। ਦੋ ਅਲੱਗ-ਅਲੱਗ ਰਾਵਾਂ ਨੇ ਇਹਦੇ ਬਾਰੇ ਲੋਕਾਂ ਦੇ ਵਿੱਚ, ਕਿਉਂਕਿ ਚਾਰ ਪੰਜ ਅਮਰੀਕਾ ਦੇ ਜਿਹੜੇ ਵੱਡੇ ਮਸਲੇ ਆ, ਉਹਨਾਂ ਦੇ ਵਿੱਚੋਂ ਇੱਕ ਮਸਲਾ ਗਨ ਵਾਇਲੈਂਸ ਆ। ਕੁਝ ਲੋਕ ਤਾਂ ਕਹਿੰਦੇ ਵੀ ਬੰਦੂਕ ਬੰਦਾ ਨਹੀਂ ਮਾਰਦੀ, ਬੰਦਾ ਬੰਦਾ ਮਾਰਦਾ ਆ, ਤੇ ਬੰਦਿਆਂ ਨੂੰ ਸਮਝਾਉਣਾ ਚਾਹੀਦਾ ਬੰਦੂਕਾਂ ਦਾ ਕੋਈ ਕਸੂਰ ਨਹੀਂ। ਤੁਸੀਂ ਬੰਦੂਕਾਂ ਬੈਨ ਕਰ ਦਿਓਗੇ, ਗਨਸ ਬੰਦ ਕਰ ਦਿਓ, ਕੋਈ ਕਾਰ ਚੜ੍ਹਾ ਦੂ ਕਿਸੇ ਦੀ, ਕੋਈ ਕੁਛ ਕਰ ਦੂ, ਫਿਰ ਕੀ ਕਰੋਗੇ? ਵੀ ਇਹ ਗਨਸ ਦਾ ਮਸਲਾ ਹੀ ਨਹੀਂ ਆ। ਜਾਂ ਸੁਸਾਈਡ ਜਿੰਨੇ ਕੁ ਮੰਨ ਲਓ ਉੱਥੇ ਅਮਰੀਕਾ ਦੇ ਵਿੱਚ ਲੋਕ ਕਰਦੇ ਨੇ, ਕੈਨੇਡਾ ਦੇ ਵਿੱਚ ਵੀ ਲਗਭਗ ਓਨੇ ਸੁਸਾਈਡ ਕਰਦੇ ਆ ਰੋਜ਼।
ਤੇ ਜੇ ਜਿਹੜੇ ਇੱਥੇ ਬਾਰਾਂ ਤੇਰਾਂ ਬੰਦੇ ਸੁਸਾਈਡ ਕਰ ਜਾਂਦੇ ਆ, ਉੱਥੇ ਦੀ ਪਾਪੂਲੇਸ਼ਨ ਦਸ ਗੁਣਾ ਜ਼ਿਆਦਾ ਹੈ, ਉੱਥੇ ਇੱਕ ਸੌ ਤੀਹ ਬੱਤੀ ਸੁਸਾਈਡ ਕਰ ਜਾਂਦੇ ਆ। ਕੈਨੇਡਾ ਦੇ ਵਿੱਚ ਤੇ ਗਨਸ ਇੰਨੀਆਂ ਹੈ ਨਹੀਂ, ਫਿਰ ਇੱਥੇ ਕਿਉਂ ਸੁਸਾਈਡ ਜ਼ਿਆਦਾ ਕਰਦੇ ਆ? ਗਨਸ ਦੇ ਨਾਲ ਜਿਹੜੀਆਂ ਮੌਤਾਂ ਹੋ ਰਹੀਆਂ ਉੱਥੇ ਹਥਿਆਰਾਂ ਦੇ ਨਾਲ, ਉਹ ਜ਼ਿਆਦਾ ਸੁਸਾਈਡ ਨਾਲ ਹੋ ਰਹੀਆਂ, ਵੀ ਕਿਸੇ ਨੂੰ ਤਾਂ ਘੱਟ ਮਾਰਦੇ, ਅਗਲੇ ਆਪਣੇ ਆਪ ਨੂੰ ਹੀ ਮਾਰੀ ਜਾਂਦੇ ਆ। ਦੂਜੀ ਇਹਦੇ ਵਿੱਚ ਇਹ ਆ ਕਿ ਅਮਰੀਕਾ ਦੇ ਵਿੱਚ ਹਥਿਆਰ ਦੁਨੀਆ ਦੇ ਸਭ ਤੋਂ ਜ਼ਿਆਦਾ ਹਥਿਆਰ ਨੇ। ਇੱਕ ਬੰਦੇ ਪਿੱਛੇ ਕਿਤੇ ਸੌ ਬੰਦੇ ਪਿੱਛੇ ਸੱਤਰ ਹਥਿਆਰ ਹੋਣਗੇ, ਕਿਤੇ ਪੰਜਾਹ ਹੋਣਗੇ, ਇੱਥੇ ਇੱਕ ਸੌ ਵੀਹ ਆ। ਜਿੰਨੇ ਲੋਕ ਨੇ ਉੱਥੇ ਹਥਿਆਰ ਉਹ ਤੋਂ ਜ਼ਿਆਦਾ ਨੇ। ਹੁਣ ਇਹ ਜਦੋਂ ਸਰਜਨ ਜਨਰਲ ਜਿਹੜੇ ਆਪਣੇ ਬਿਆਨ ਦੇ ਉੱਤੇ ਆ ਰਿਹਾ ਵੀ ਸਾਨੂੰ ਕੁਝ ਕਰਨਾ ਚਾਹੀਦਾ, ਤਾਂ ਮਾਮਲਾ ਸੱਚਮੁੱਚ ਗੰਭੀਰ ਆ। ਜਿਹੜੀ ਪਬਲਿਕ ਹੈਲਥ ਅਪਰੋਚ ਆ, ਇਹਦੇ ਵਿੱਚ ਐਕਸਪਰਟ ਇਸ ਗੱਲ ਦੇ ਉੱਤੇ ਆਰਗੂ ਕਰ ਰਹੇ ਆ ਕਿ ਜਿਹੜੀ ਗਨ ਵਾਇਲੈਂਸ ਆ ਉਹਨੂੰ ਪਬਲਿਕ ਹੈਲਥ ਸਟ੍ਰੈਟਜੀਜ਼ ਦੇ ਨਾਲ ਐਡਰੈਸ ਕਰਨਾ ਚਾਹੀਦਾ, ਨਾ ਕਿ ਪੁਲਿਸਿੰਗ ਦੇ ਨਾਲ। ਵੀ ਪਬਲਿਕ ਹੈਲਥ ਸਟ੍ਰੈਟਜੀਜ਼ ਕੀ ਆ ਉਹਦੇ ਪਿੱਛੇ, ਪੁਲਿਸਿੰਗ ਇਹਦਾ ਇਸ਼ੂ ਨਹੀਂ ਹੈ। ਮਾਸ ਸ਼ੂਟਿੰਗ ਵਧੀਆਂ ਇੱਥੇ ਜਿਹੜੀਆਂ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਵਧੀਆਂ ਆ, ਔਰ ਇਹਦਾ ਕਿਤੇ ਨਾ ਕਿਤੇ ਸੰਬੰਧ ਮੈਂਟਲ ਹੈਲਥ ਦੇ ਨਾਲ ਜੁੜਦਾ ਆ, ਤੇ ਉਹ ਮਤਲਬ ਸਿੱਧਾ ਫਿਰ ਹੁਣ ਮਾਨਸਿਕ ਸਿਹਤ ਦੇ ਨਾਲ ਜਿਹੜਾ ਸੰਬੰਧ ਜੁੜਦਾ ਤਾਂ ਉਹਦਾ ਇਲਾਜ ਵੀ ਉਸੇ ਪੱਖ ਤੋਂ ਹੋਣਾ ਚਾਹੀਦਾ, ਨਾ ਕਿ ਉਹਦਾ ਇਲਾਜ ਜਿਹੜਾ ਪੁਲਿਸ ਨੂੰ ਕਰਨਾ ਚਾਹੀਦਾ। ਦੂਜਾ ਹੈਗਾ ਕਿ ਜਦੋਂ ਇਹਦਾ ਮੁਕਾਬਲਾ ਆਪਾਂ ਦੁਨੀਆ ਦੇ ਨਾਲ ਕਰਕੇ ਦੇਖਦੇ ਹਾਂ ਵੀ ਜੇ ਅਮਰੀਕਾ ਦੇ ਵਿੱਚ ਹੋ ਰਿਹਾ ਤਾਂ ਬਾਕੀ ਦੁਨੀਆ ਦੇ ਵਿੱਚ ਵੀ ਤਾਂ ਇਹੀ ਕੁਝ ਹੋ ਰਿਹਾ ਹੋਊਗਾ, ਪਰ ਅਮਰੀਕਾ ਦੇ ਵਿੱਚ ਕਿਤੇ ਜ਼ਿਆਦਾ ਜਿਹੜੀਆਂ ਗਨ ਡੈਥਸ ਨੇ ਉਹ ਹੋ ਰਹੀਆਂ ਨੇ ਹਾਈ ਇਨਕਮ ਕੰਟਰੀਜ਼ ਨਾਲੋਂ, ਸਪੈਸ਼ਲੀ ਬੱਚਿਆਂ ਦੇ ਵਿੱਚ। ਮਤਲਬ ਜਿਹੜੇ ਦੁਨੀਆ ਦੇ ਡਿਵੈਲਪਡ ਦੇਸ਼ ਨੇ, ਜਦੋਂ ਉਹਨਾਂ ਦਾ ਮੁਕਾਬਲਾ ਕਰਕੇ ਦੇਖੋਗੇ ਤਾਂ ਕਿਤੇ ਜ਼ਿਆਦਾ ਮੌਤਾਂ ਅਮਰੀਕਾ ਦੇ ਵਿੱਚ ਹੋ ਰਹੀਆਂ ਨੇ। ਹੁਣ ਜਿਹੜੀ ਰਿਪੋਰਟ ਇਹ ਦੱਸਦੀ ਆ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਕਿੱਦਾਂ ਬਚਾਇਆ ਜਾ ਸਕਦਾ ਇਹਨਾਂ ਗਨਸ ਤੋਂ, ਕਿ ਜਿਹੜੇ ਪਹਿਲਾਂ ਤਾਂ ਮੈਂਡੇਟਰੀ ਬੈਕਗਰਾਉਂਡ ਚੈੱਕ ਹੋਣੇ ਚਾਹੀਦੇ ਆ, ਜਾਂ ਜਿਹੜੇ ਅਸਾਲਟ ਵੈਪਨ ਆ ਉਹਨਾਂ ਦੇ ਉੱਤੇ ਬੈਨ ਹੋਣਾ ਚਾਹੀਦਾ। ਜਿਹੜੇ ਜਿਹੜੇ ਲੈਜਿਸਲੇਟਿਵ ਚੈਲੰਜਸ ਨੇ ਕਿ ਗਨ ਦੇ ਉੱਤੇ ਜਿਹੜੇ ਕਾਨੂੰਨ ਨੇ ਇਹ ਸਖਤ ਕਰ ਦੇਣੇ ਚਾਹੀਦੇ ਆ, ਉਹਨਾਂ ਨੂੰ ਆਮ ਤੌਰ ਦੇ ਉੱਤੇ ਬਲੌਕ ਕਰ ਦਿੱਤਾ ਜਾਂਦਾ। ਜਿਹੜੇ ਲੂਜ਼ ਰੈਗੂਲੇਸ਼ਨਸ ਨੇ ਉਹ ਮਾਸ ਸ਼ੂਟਿੰਗ ਨੂੰ ਕੰਟਰੀਬਿਊਟ ਕਰਦੇ ਆ। ਜਿਹੜੀ ਡਿਸਪ੍ਰੋਪੋਰਸ਼ਨੇਟ ਇੰਪੈਕਟ ਇਹਦਾ ਪੈਂਦਾ, ਜਿਹੜੀ ਗਨ ਵਾਇਲੈਂਸ ਆ ਉਹ ਉਹਦਾ ਇਦਾਂ ਨਹੀਂ ਹੈ ਕਿ ਸਾਰਿਆਂ ਨਾਲ ਗੱਲ ਗਨ ਵਾਇਲੈਂਸ ਬਰਾਬਰ ਹੋ ਰਹੀ ਹੈ। ਜਿਹੜੇ ਬਲੈਕ ਭਾਈਚਾਰੇ ਦੇ ਉਹਨਾਂ ਨਾਲ ਵੱਖਰੇ ਤਰੀਕੇ ਨਾਲ ਹੋ ਰਹੀ ਹੈ, ਜਿਹੜੇ ਵਾਈਟ ਨੇ ਉਹਨਾਂ ਨਾਲ ਵੱਖਰੇ ਹੋ ਰਹੀ ਹੈ, ਹਿਸਪੈਨਿਕ ਦੇ ਨਾਲ ਵੱਖਰੀ ਹੋ ਰਹੀ ਹੈ, ਅਮੀਰਾਂ ਦੇ ਨਾਲ ਵੱਖਰੀ ਹੋ ਰਹੀ ਹੈ, ਗਰੀਬਾਂ ਦੇ ਨਾਲ ਵੱਖਰੀ ਹੋ ਰਹੀ ਹੈ, ਬੱਚਿਆਂ ਦੇ ਨਾਲ ਵੱਖਰੀ ਹੋ ਰਹੀ ਹੈ, ਅਡਲਟਸ ਦੇ ਨਾਲ ਵੱਖਰੀ ਹੋ ਰਹੀ ਹੈ। ਜਿਹੜੇ ਜਿਹੜੇ ਹੁਣ ਇਹਦੇ ਵਿੱਚੋਂ ਇਸ ਕੈਟਾਗਰੀ ਦੇ ਵਿੱਚੋਂ ਜਿਹੜੇ ਕਹਿ ਲਓ ਕਿ ਬਲੈਕ ਪੀਪਲ ਨੇ ਜਾਂ ਜਿਹੜੇ ਵੈਟਰਨਸ ਨੇ, ਉਹਨਾਂ ਦੇ ਨਾਲ ਗਨ ਰਿਲੇਟਡ ਡੈਥਸ ਉਹਨਾਂ ਦੀਆਂ ਜ਼ਿਆਦਾ ਹੋ ਰਹੀਆਂ। ਇਹ ਕਲੀਅਰ ਕੱਟ ਜਿਹੜੇ ਅੰਕੜੇ ਦੱਸਦੇ ਆ। ਸੋ U S surgeon general Vivek H Murthy ਗਨ ਵਾਇਲੈਂਸ ਨੂੰ ਇੱਕ ਪਬਲਿਕ ਹੈਲਥ ਕ੍ਰਾਈਸਿਸ ਉਹਨਾਂ ਨੇ ਅੱਜ ਮੰਗਲਵਾਰ ਨੂੰ ਡਿਕਲੇਅਰ ਕੀਤਾ ਆ ਤੇ ਇਹ ਕਿਹਾ ਆ ਕਿ ਨੇਸ਼ਨ ਨੂੰ ਕਿ ਇਸ ਚੀਜ਼ ਨੂੰ ਸਾਨੂੰ ਜਿਹੜਾ ਕੁਛ ਇਹੋ ਜਿਹਾ ਕਰਨਾ ਪਊਗਾ ਜਿਹਦੇ ਨਾਲ ਮੌਤਾਂ ਦੀ ਗਿਣਤੀ ਘੱਟ ਹੋ ਸਕੇ। ਇਸੇ ਤਰ੍ਹਾਂ ਜਿਹੜੀਆਂ ਦੂਜੀਆਂ ਚੀਜ਼ਾਂ ਸੀ ਉਹਦੇ ਦੇ ਵਿੱਚ ਐਡਵਾਈਜ਼ਰੀ ਜਿਹੜੀ ਪਹਿਲੀ ਵਾਰੀ ਆਈ ਹੈ ਨੇਸ਼ਨ ਦੇ ਵਿੱਚ, ਇਹ ਅੱਗੇ ਕਦੇ ਹੋਇਆ ਨਹੀਂ ਇੱਦਾਂ। ਇਸੇ ਆਫਿਸ ਦੇ ਵਿੱਚੋਂ ਉੱਨੀ ਸੌ ਸੱਠਵਿਆਂ ਦੇ ਵਿੱਚ ਜਿਹੜੇ ਹਾਈਲਾਈਟ ਹੋਇਆ ਸੀ ਜਿਹੜੇ ਸਿਗਰਟ ਸਮੋਕਿੰਗ ਦੇ ਸੰਬੰਧੀ, ਕਿ ਜਿਹੜੇ ਲੋਕ ਸਿਗਰਟ ਪੀਂਦੇ ਆ ਉਹਨਾਂ ਦੇ ਨਾਲ ਕਿੰਨਾ ਮਾੜਾ ਅਸਰ ਪੈਂਦਾ ਤੇ ਕਿੰਨੀਆਂ ਮੌਤਾਂ ਹੁੰਦੀਆਂ, ਇੱਦਾਂ ਹੀ ਉਦੋਂ ਕਿਹਾ ਸੀ ਇਹਨਾਂ ਨੇ। ਤੇ ਜਿਹੜਾ ਹੁਣ ਅੱਜ ਇਹ ਛੱਤੀ ਪੇਜ ਦੀ ਐਡਵਾਈਜ਼ਰੀ ਇਹਨਾਂ ਨੇ ਜਾਰੀ ਕੀਤੀ ਆ ਤੇ ਇਹਦੇ ਵਿੱਚ ਇਹ ਦੱਸਿਆ ਕਿ ਜਿਹੜੀਆਂ ਨੇਸ਼ਨ ਵਾਈਡ ਵੱਖ-ਵੱਖ ਕਮਿਊਨਿਟੀ ਦੇ ਵਿੱਚ ਵਾਇਲੈਂਸ ਹੋ ਰਹੀ ਆ ਉਹਨੂੰ ਕਿਸ ਤਰੀਕੇ ਦੇ ਨਾਲ ਰੋਕਿਆ ਜਾ ਸਕਦਾ ਹੈ, ਔਰ ਇੰਨੀਆਂ ਜ਼ਿਆਦਾ ਮੌਤਾਂ ਕਿ ਇਹ ਗਨ ਵਾਇਲੈਂਸ ਜਿਹੜੀ ਆ ਇੱਕ ਤੋਂ ਉੱਨੀ ਸਾਲ ਦੇ ਉਮਰ ਦੇ ਵਿੱਚ ਜਾ ਕੇ ਇਹ ਇੱਕ ਲੀਡਿੰਗ ਕਾਜ਼ ਆਫ ਡੈਥ ਬਣ ਜਾਵੇ, ਆਪਣੇ ਆਪ ਦੇ ਵਿੱਚ ਇੱਕ ਵੱਡੀ ਜਿਹੜੀ ਚਿੰਤਾ ਵਾਲੀ ਗੱਲ ਆ ਤੇ ਇਹਨੂੰ ਐਡਰੈਸ ਕਿਸੇ ਨਾ ਕਿਸੇ ਤਰੀਕੇ ਨਾਲ ਕੀਤਾ ਜਾਣਾ ਚਾਹੀਦਾ ਤਾਂ ਕਿ ਇਹਦੇ ਤੇ ਕਾਬੂ ਕੀਤਾ ਕਾਬੂ ਪਾਇਆ ਜਾ ਸਕੇ। ਅਗਲੀ ਗੱਲਬਾਤ ਦੋਸਤੋ ਅਮਰੀਕਨ ਇਲੈਕਸ਼ਨ ਦੇ ਉੱਤੇ ਆ। ਜਿਹੜੇ ਅਮਰੀਕਾ ਦੇ ਵੋਟਰਸ ਨੇ ਉਹ ਅਮਰੀਕਾ ਤੋਂ ਬਾਹਰ ਵੀ ਰਹਿੰਦੇ ਆ। ਲਗਭਗ ਇੱਕ ਲੱਖ ਪੰਦਰਾਂ ਹਜ਼ਾਰ ਅਮਰੀਕਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿੰਦੇ ਆ ਤੇ ਇੱਕ ਜਿਹੜਾ ਵਲੰਟੀਅਰ ਗਰੁੱਪ ਆ ਉਹ ਇਹਨਾਂ ਇੱਕ ਲੱਖ ਪੰਦਰਾਂ ਹਜ਼ਾਰ ਬੀ ਸੀ ਦੇ ਵਿੱਚ ਰਹਿੰਦੇ ਅਮਰੀਕਨ ਨੂੰ ਮੋਬਿਲਾਈਜ਼ ਕਰਨ ਦੇ ਯਤਨ ਕਰ ਰਿਹਾ ਕਿ ਉਹ ਜਿਹੜੀ ਇਲੈਕਸ਼ਨ ਦੇ ਵਿੱਚ ਵੋਟ ਆਪਣੀ ਪਾਉਣ ਤੇ ਜਿਹੜੀ ਆ ਬਾਰਡਰ ਦੇ ਦੋਵਾਂ ਪਾਸਿਆਂ ਦੇ ਉੱਤੇ ਫਿਰ ਇਹਦਾ ਅਸਰ ਜਿਹੜਾ ਪਵੇ। ਇਹ ਮੈਟਰੋ ਵੈਨਕੂਵਰ ਦੇ ਵਿੱਚ ਐਕਟਰ ਆ ਐਕਟਿਵ ਆ ਤੇ ਪਿਛਲੀਆਂ ਕਈ ਰਾਸ਼ਟਰਪਤੀ ਚੋਣਾਂ ਦੇ ਵਿੱਚ ਇਹ ਜਿਹੜੇ ਐਕਟਿਵ ਇੱਥੇ ਰਹੇ ਆ। ਇਹਨਾਂ ਨੇ ਹੁਣ ਰਜਿਸਟ੍ਰੇਸ਼ਨ ਡਰਾਈਵ ਸ਼ੁਰੂ ਕੀਤੀ ਵੀਕਐਂਡ ਦੇ ਉੱਤੇ ਬਰਨਬੀ ਦੇ ਵਿੱਚ ਤੇ ਇਹ ਕੀ ਕਰ ਰਹੇ ਆ, ਜਿਹੜੀ ਪਾਰਟੀ ਨੂੰ ਆਹ ਜਿਹੜਾ ਪਹਿਲਾ ਡਿਬੇਟ ਜਿਹੜਾ ਆਹ ਹੋਣਾ ਆਪਣੇ ਇਹਦੀ ਵਿਊਇੰਗ ਵੀ ਕੀਤੀ ਇਹਨਾਂ ਨੇ। ਜਿਹੜਾ ਪਹਿਲਾ ਡਿਬੇਟ ਹੋ ਰਿਹਾ ਸਤਾਈ ਤਰੀਕ ਨੂੰ ਅਟਲਾਂਟਾ ਦੇ ਵਿੱਚ ਰਾਸ਼ਟਰਪਤੀ ਜੋ ਬਾਈਡਨ ਤੇ ਦੂਜੇ ਪਾਸੇ ਡੋਨਲਡ ਟਰੰਪ ਦੇ ਵਿੱਚ, ਉਹਦੀ ਵਿਊਇੰਗ ਵੀ ਇਹਨਾਂ ਨੇ ਉੱਥੇ ਕੀਤੀ ਆ ਕਿ ਜਦੋਂ ਉਹ ਲਾਈਵ ਚੱਲਣਾ ਛੇ ਉੱਥੇ ਈਸਟਰਨ ਟਾਈਮ ਛੇ ਵਜੇ ਅਟਲਾਂਟਾ ਦਾ ਟਾਈਮ, ਤੇ ਉਸ ਵੇਲੇ ਇੱਥੇ ਇਹਨਾਂ ਨੇ ਲਾਈਵ ਕਰਨਾ ਆ ਇਹ। ਸੋ ਉਹ ਕਹਿ ਰਹੇ ਆ ਕਿ ਜਿਹੜੇ ਬੈਲਟ ਬਾਕਸ ਦੇ ਉੱਤੇ ਅਮਰੀਕਨ ਸਿਟੀਜ਼ਨ ਜਿਹੜੇ ਆ ਉਹ ਕਰ ਰਹੇ ਆ ਤੇ ਮਾੜਾ ਮੋਟਾ ਵੀ ਜਿਹੜੀ ਕਹਿੰਦੇ ਵੋਟ ਆ ਉਹ ਫਰਕ ਪਾ ਸਕਦੀ ਆ। ਜੈਨੀਫਰ ਫਿਲਿਪ ਇਹਨਾਂ ਦੇ ਸਪੋਕਸਪਰਸਨ ਨੇ, ਉਹ ਕਹਿੰਦੇ ਬਹੁਤ ਸਟ੍ਰੈਸਫੁਲ ਈਅਰ ਰਹਾ ਈਅਰ ਜਿਹੜਾ ਰਿਹਾ ਆ ਇਹ, ਤੇ ਲੋਕ ਜਿਹੜੇ ਨੇ ਉਹ ਮਤਲਬ ਆਪਣੀ ਤਰੀਕੇ ਦੇ ਨਾਲ ਉਹ ਇਹਨੂੰ ਮਹਿਸੂਸ ਕਰਦੇ ਆ। ਜਿਹੜੇ ਐਲੀਜੀਬਲ ਅਮਰੀਕਾ ਦੇ ਸਿਟੀਜ਼ਨ ਨੇ ਉਹ ਆਪਣਾ ਰਜਿਸਟਰਡ ਕਰ ਸਕਦੇ ਆਪਣੇ ਆਪ ਨੂੰ ਐਬਸੈਂਟੀ ਬੈਲਟ ਦੇ ਲਈ। ਜਿਹੜੀ ਡਿਸਟ੍ਰਿਕਟ ਆਫ ਹੈਗੀ ਆ ਉਹਨਾਂ ਦੀ ਲਾਸਟ ਐਡਰੈਸ ਸੀਗਾ ਜਿਹੜਾ ਉਹਨਾਂ ਦੀ ਹੋਮ ਕੰਟਰੀ ਦੇ ਵਿੱਚ, ਉਹਦੇ ਵਿੱਚ ਰਜਿਸਟਰ ਕੀਤਾ ਜਾ ਸਕਦਾ ਹੈ। ਜਿਹੜੇ ਓਵਰਸੀਜ਼ ਨੇ, ਬੋਰਨ ਬਾਹਰ ਹੋਏ ਆ ਅਮਰੀਕਾ ਤੋਂ, ਪਰ ਯੂ ਐਸ ਸਿਟੀਜ਼ਨਸ਼ਿਪ ਉਹਨਾਂ ਦੇ ਕੋਲ ਹੈਗੀ ਆ, ਉਹ ਆਪਣੇ ਪੇਰੈਂਟਸ ਵਾਲੀ ਡਿਸਟ੍ਰਿਕਟ ਦੇ ਵਿੱਚ ਵੋਟ ਕਰ ਸਕਦੇ ਆ ਜਿੱਥੇ ਉਹਨਾਂ ਦੇ ਪੇਰੈਂਟਸ ਦਾ ਲਾਸਟ ਐਡਰੈਸ ਸੀਗਾ। ਜਿਹੜੇ ਕੈਨੇਡੀਅਨ ਸਿਆਸਤਦਾਨ ਨੇ, ਉਹ ਪਹਿਲਾਂ ਹੀ ਕਈ ਟਾਈਜ਼ ਇਹਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਆ ਦੋਵਾਂ ਦੇਸ਼ਾਂ ਦੇ ਵਿੱਚ, ਭਾਵੇਂ ਕਿ ਇੱਕ ਹੋਰ ਜਿਹੜੀ ਰਾਸ਼ਟਰਪਤੀ ਟਰੰਪ ਦੀ ਟਰਮ ਆ, ਉਹ ਕਾਫੀ ਸਾਰੇ ਹੋਰ ਟੈਰਿਫ ਕੈਨੇਡੀਅਨਸ ਦੇ ਉੱਤੇ ਲਾ ਸਕਦੀ ਆ ਤੇ ਦੂਜੇ ਜਿਹੜੇ ਬਾਏ ਅਮਰੀਕਨ ਪਾਲਿਸੀਜ਼ ਨੇ ਉਹ ਵਾਪਸ ਆ ਸਕਦੀਆਂ। ਜਿਹੜੇ ਸਾਡੇ ਪ੍ਰਧਾਨ ਮੰਤਰੀ, ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆ, ਉਹਨਾਂ ਨੇ ਜਿਹੜੀਆਂ ਕਿੰਨੇ ਕੈਬਨਿਟ ਮਿਨਿਸਟਰਸ ਹੈਗੇ ਆ ਜਿਹੜੇ ਸਾਊਥ ਆਫ ਬਾਰਡਰ ਤੋਂ ਇੱਧਰਲੇ ਪਾਸੇ ਆਪਣੀ ਉਹਨਾਂ ਨੇ ਮਤਲਬ ਬਣਾਈ ਆ, ਤੇ ਹੁਣ ਇਸ ਵੇਲੇ ਉਹ ਕਹਿੰਦੇ ਕਿ ਸਾਡੀ ਇੱਥੇ ਰਹਿੰਦੇ ਲੋਕਾਂ ਦੀ ਰਿਸਪੌਂਸਿਬਿਲਟੀ ਆ ਕਿ ਭਾਵੇਂ ਅਸੀਂ ਅਮਰੀਕਾ ਦੇ ਵਿੱਚੋਂ ਬਾਹਰ ਰਹਿੰਦੇ, ਪਰ ਕਿਉਂਕਿ ਅਸੀਂ ਅਮਰੀਕਾ ਦੇ ਵੋਟਰ ਹਾਂ ਤੇ ਸਾਨੂੰ ਇੱਧਰਲੇ ਪਾਸੇ ਦੇਖਣਾ ਚਾਹੀਦਾ ਆ। ਹੁਣ ਇਹ ਵੀ ਉਹਨਾਂ ਨੇ ਕਿਹਾ ਆ ਕਿ ਜਿਹੜੇ ਬਹੁਤ ਸਾਰੇ ਇਸ਼ੂਜ਼ ਨੇ ਉਹਨਾਂ ਦੇ ਉੱਤੇ ਅਟੈਂਸ਼ਨ ਜਾ ਰਹੀ ਹੈ। ਅਮਰੀਕਨ ਵੋਟਰਸ ਜਿਹੜੇ ਨੇ ਉਹ high cost of living, abortion ਤੋਂ ਲੈ ਕੇ ਟ੍ਰੇਡ ਤੱਕ ਜਿਹੜੇ ਕੈਨੇਡੀਅਨਸ ਦੇ ਉੱਤੇ ਇਸ ਤਰੀਕੇ ਦੇ ਨਾਲ ਗੱਲਬਾਤ ਕਰ ਰਹੇ ਆ। ਸੋ ਬਹੁਤ ਸਾਰੀ ਜਿਹੜੀ ਆਵਾਜ਼ ਆ ਇਸ ਇਲੈਕਸ਼ਨ ਦੇ ਵਿੱਚ ਆ ਰਹੀ ਆ, ਕੈਨੇਡਾ ਰਹਿੰਦੇ ਇਹਨਾਂ ਨੂੰ ਅਨਕਰੇਜ ਕਰ ਰਹੀ ਆ ਤੇ ਇਹ ਇੱਕ ਚੰਗੀ ਗੱਲ ਆ ਔਰ ਕੈਨੇਡੀਅਨਸ ਤੇ ਅਮਰੀਕਨਸ ਜਿਹੜੇ ਹੈਗੇ ਆ ਉਹ ਜਿਹੜੇ ਇਸ ਪਾਸੇ ਨੂੰ ਸੋਚ ਰਹੇ ਆ। ਅਗਲੀ ਗੱਲਬਾਤ ਦੋਸਤੋ ਜੂਲੀਅਨ ਅਸਾਂਜ ਦੀ ਰਿਲੀਜ਼ ਬਾਰੇ। ਅੱਜ ਲਗਭਗ ਦੁਨੀਆ ਦੀਆਂ ਸਾਰੀਆਂ ਅਖਬਾਰਾਂ ਦੇ ਵਿੱਚ ਜੂਲੀਅਨ ਅਸਾਂਜ ਦਾ ਜ਼ਿਕਰ ਹੋਇਆ ਹੈ। ਜੂਲੀਅਨ ਅਸਾਂਜ ਬ੍ਰਿਟਿਸ਼ ਪ੍ਰਿਜ਼ਨ ਦੇ ਵਿੱਚੋਂ ਉਹਨੂੰ ਰਿਲੀਜ਼ ਕਰ ਦਿੱਤਾ ਗਿਆ ਤੇ ਵਾਪਸ ਆਪਣੇ ਦੇਸ਼ ਨੂੰ ਜਾ ਰਿਹਾ ਲਗਭਗ ਬਾਰਾਂ ਸਾਲ ਦੀ ਕਾਨੂੰਨੀ ਲੜਾਈ ਲੜਨ ਤੋਂ ਬਾਅਦ। ਪੰਜ ਸਾਲ ਜੂਲੀਅਨ ਅਸਾਂਜ ਦੇ ਬਾਰੇ ਤੁਸੀਂ ਜਾਣਦੇ ਹੋ ਤੇ ਆਪਾਂ ਬਾਅਦ ਵਿੱਚ ਗੱਲਬਾਤ ਵੀ ਕਰਦੇ ਹਾਂ ਕਿ ਕੌਣ ਆ ਵਿਅਕਤੀ। ਵਿਕੀਲੀਕਸ ਨਾਂ ਦੀ ਵੈਬਸਾਈਟ ਦੇ ਉੱਤੇ ਜਿਹਨੇ ਕਿੰਨੇ ਸਵਿਸ ਬੈਂਕਾਂ ਦੇ ਖਾਤਿਆਂ ਤੋਂ ਲੈ ਕੇ ਦੁਨੀਆ ਦੀ ਕਿੰਨੀ ਜਾਣਕਾਰੀ ਰਿਲੀਜ਼ ਕਰ ਦਿੱਤੀ ਸੀ, ਅਮਰੀਕਾ ਦੇ ਖਿਲਾਫ ਇੰਨਾ ਜ਼ਿਆਦਾ ਇਹਨੇ ਕੰਮ ਕੀਤਾ ਸੀ ਤੇ ਇਸ ਕਰਕੇ ਅਮਰੀਕਾ ਦੀ ਐਕਸਟ੍ਰੈਡੀਸ਼ਨ ਚਾਹੁੰਦਾ ਸੀ ਕਿ ਇਹਨੂੰ ਸਾਡੇ ਇੱਥੇ ਭੇਜੋ, ਤੇ ਉਹਦੇ ਵਿੱਚ ਹੁਣ ਉਹਨੂੰ ਮਾਫੀ ਮਿਲ ਗਈ ਤੇ ਇੱਕ ਤਰੀਕੇ ਦੇ ਨਾਲ ਉਹ ਆਜ਼ਾਦ ਹੋ ਗਿਆ। ਇਹਨੇ ਪੰਜ ਸਾਲ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਲੰਡਨ ਦੇ ਵਿੱਚ ਕੱਟਿਆ। ਸੱਤ ਸਾਲ ਇਹਨੇ ਜਿਹੜਾ ਐਕਾਡੋਰੀਆ ਐਕਾਡੋਰੀਆ ਦੀ ਇਕਵਾਡੋਰ ਦੀ ਜਿਹੜੀ ਅੰਬੈਸੀ, ਐਕਵਾਡੋਰੀਅਨ ਅੰਬੈਸੀ ਲੰਡਨ ਦੇ ਵਿੱਚ, ਉਹਦੇ ਵਿੱਚ ਸੱਤ ਸਾਲ ਕੱਟੇ ਆ। ਜਿਹੜੀ ਅਸਾਂਜ ਆ ਇਹ ਸਹਿਮਤ ਹੋਇਆ ਗਿਲਟੀ ਪਲੀ ਕਰਨ ਦੇ ਵਿੱਚ, ਜਿਹੜੇ ਫੈਲਨੀ ਸੀਗੀ ਇਹਦੀ, ਕਲਾਸੀਫਾਈਡ ਮਿਲਟਰੀ ਡਾਕੂਮੈਂਟਸ ਪਬਲਿਸ਼ ਕਰ ਦਿੱਤੇ ਸੀ ਇਹਨੇ। ਅਮਰੀਕਾ ਦੀ ਲੜਾਈ ਜਿਹੜੀ ਇਰਾਕ ਤੇ ਅਫਗਾਨਿਸਤਾਨ ਦੇ ਨਾਲ ਹੋਈ ਸੀ ਉਹਦੇ ਗੁਪਤ ਦਸਤਾਵੇਜ਼ ਜਨਤਕ ਕਰ ਦਿੱਤੇ ਸੀ। ਇਹ ਜਿਹੜੀ ਲੜਾਈ ਲੜੀ ਹੈ ਇਹਨੇ ਲੰਡਨ ਤੋਂ ਆਸਟ੍ਰੇਲੀਆ ਦੇ ਹਾਈ ਕਮਿਸ਼ਨਰ ਨਾਲ ਯੂਕੇ ਦੇ ਵਿੱਚ। ਅਸਾਂਜ ਜਿਹੜੀ ਆ ਉਹ ਕੋਰਟ ਅਪੀਅਰੈਂਸ ਹੋਊਗੀ ਇਹਦੀ ਜਿਹੜੀ ਇੱਥੇ ਨਦਰਨ ਮੈਰੀਆਨਾ ਆਈਲੈਂਡ ਦੇ ਉੱਤੇ, ਜਿੱਥੇ ਜਿਹੜੀ ਇਹ ਡੀਲ ਅਪਰੂਵ ਕੀਤੀ ਗਈ ਆ। ਚਾਰਜੇਸ ਇਹਦੇ ਉੱਤੇ ਅਠਾਰਾਂ ਚਾਰਜੇਸ ਲੱਗੇ ਆ ਇਹਦੇ ਨਾਲ, ਜਿਹੜੇ ਯੂ ਐਸ ਮਿਲਟਰੀ ਤੇ ਡਿਪਲੋਮੈਟਿਕ ਡਾਕੂਮੈਂਟ ਪਬਲਿਸ਼ ਕਰਨ ਦੇ ਸਬੰਧ ਦੇ ਵਿੱਚ। ਵਿਕੀਲੀਕਸ ਇਹਦੀ ਸੀਗੀ ਦੋ ਹਜ਼ਾਰ ਛੇ ਦੇ ਵਿੱਚ ਚਰਚਾ ਦੇ ਵਿੱਚ ਆਈ ਸੀ, ਜਿਹਨੇ ਮਤਲਬ ਕਈ ਹਜ਼ਾਰਾਂ ਹੀ ਕਲਾਸੀਫਾਈਡ ਡਾਕੂਮੈਂਟ ਜਿਹੜੇ ਉਹ ਪਬਲਿਸ਼ ਕੀਤੇ ਸੀਗੇ। ਦੋ ਹਜ਼ਾਰ ਦਸ ਤੱਕ ਮਤਲਬ ਸਾਰੀ ਦੁਨੀਆ ਦਾ ਧਿਆਨ ਇੱਧਰਲੇ ਪਾਸੇ ਜਿਹੜਾ ਉਸ ਵੇਲੇ ਚੱਲਿਆ ਸੀ। ਫਿਰ ਇਹਨੇ ਕਾਨੂੰਨੀ ਲੜਾਈ ਲੜੀ ਆ ਆਪਣੀ ਐਕਸਟ੍ਰੈਡੀਸ਼ਨ ਅਮਰੀਕਾ ਤੋਂ ਬਚਣ ਦੇ ਲਈ, ਤੇ ਆਰਗੂ ਨੇ ਇਹ ਕੀਤਾ ਸੀ ਕਿ ਜਿਹੜਾ ਇਹ ਕੇਸ ਆ ਇਹ ਰਾਜਨੀਤੀ ਤੋਂ ਪ੍ਰੇਰਿਤ ਆ ਤੇ ਇਹਦਾ ਜਿਹੜਾ ਫੇਅਰ ਟਰਾਇਲ ਉੱਥੇ ਨਹੀਂ ਹੋਣਾ, ਵੀ ਮੈਂ ਬਾਹਰੋਂ ਆਇਆ, ਮੇਰੀ ਅਮਰੀਕਾ ਚੋਂ ਕਹਿੰਦਾ ਕਿਸੇ ਨੇ ਪੁੱਛਣੀ ਨਹੀਂ, ਮੇਰਾ ਧੱਕਾ ਕਰ ਦੇਣਾ ਤੇ ਮੈਨੂੰ ਨਾ ਭੇਜਿਆ ਜਾਵੇ। ਸੋ ਜਿਹੜੇ ਕਈ ਲੋਕ ਸੀਗੇ ਜਿਹੜੇ ਇਹਦੀ ਸਪੋਰਟ ਕਰਦੇ ਸੀ ਕਿ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਬਚਾਇਆ ਜਾ ਸਕੇ, ਤੇ ਜਿਹੜੀਆਂ ਕਈ ਇੰਡੀਵਿਜੂਅਲਸ, ਆਰਗੇਨਾਈਜੇਸ਼ਨ ਜਿਹਦੇ ਚ ਯੂ ਐਨ ਵੀ ਸ਼ਾਮਲ ਸੀਗੀ, ਐਮਨੈਸਟੀ ਇੰਟਰਨੈਸ਼ਨਲ ਵੀ ਇਹਦੇ ਵਿੱਚ ਸ਼ਾਮਲ ਸੀ, ਉਹਨਾਂ ਨੇ ਇਹਨੂੰ ਬਚਾਉਣ ਦੇ ਯਤਨ ਕੀਤੇ ਆ। ਜਿਹੜਾ ਪਰਿਵਾਰ, ਸਪੋਰਟਰ ਤੇ ਕਈ ਜਿਹੜੀਆਂ ਗਲੋਬਲ ਫਿਗਰਸ ਆ, ਉਹਨਾਂ ਨੇ ਆਪਣੀ ਹੁਣ ਇਹਦੇ ਤੋਂ ਥੋੜ੍ਹੀ ਰਾਹਤ ਮਹਿਸੂਸ ਕੀਤੀ ਆ ਕਿ ਕੰਸਰਨ ਇਹਦੀ ਜਿਹੜੀ ਪ੍ਰੈਸ ਫਰੀਡਮ ਬਾਰੇ ਉਹਨਾਂ ਨੇ ਆਪਣੀ ਗੱਲਬਾਤ ਇਹਦੇ ਵਿੱਚ ਕੀਤੀ ਆ। ਸੋ ਕਾਨੂੰਨੀ ਲੜਾਈ ਬਹੁਤ ਚਿਰ ਚੱਲੀ। ਵਿਕੀਲੀਕਸ ਦਾ ਸੰਸਥਾਪਕ ਜੂਲੀਅਨ ਅਸਾਂਜ ਬ੍ਰਿਟਨ ਦੀ ਜੇਲ੍ਹ ਤੋਂ ਰਿਹਾ ਕਰ ਦਿੱਤਾ। ਕਿਹਾ ਜਾ ਰਿਹਾ ਕਿ ਅਮਰੀਕਾ ਦੇ ਪ੍ਰਸ਼ਾਸਨ ਦੇ ਨਾਲ ਇਹਦਾ ਸਮਝੌਤਾ ਹੋ ਗਿਆ ਤੇ ਉਹਦੇ ਤੋਂ ਬਾਅਦ ਇਹਨੂੰ ਰਿਹਾ ਕਰ ਦਿੱਤਾ ਗਿਆ। ਹੁਣ ਇਹਨੂੰ ਅਮਰੀਕਾ ਦੀ ਸਰਕਾਰ ਨਹੀਂ ਕਹੂਗੀ ਵੀ ਇਹਨੂੰ ਇੱਥੋਂ ਭੇਜੋ। ਬਵੰਜਾ ਸਾਲ ਇਹਦੀ ਇਸ ਵੇਲੇ ਉਮਰ ਆ ਤੇ ਜਿਹੜੇ ਰਾਸ਼ਟਰੀ ਸੁਰੱਖਿਆ ਦੇ ਨਾਲ ਸੰਬੰਧੀ ਕਾਗਜ਼ ਪੱਤਰ ਸੀਗੇ ਉਹ ਇਹਨੇ ਚੋਰੀ ਕੀਤੇ ਤੇ ਚੋਰੀ ਕਰਕੇ ਆਮ ਪਬਲਿਕ ਦੇ ਵਿੱਚ ਸਿੱਟ ਦਿੱਤੇ, ਸਾਰੇ ਲੋਕਾਂ ਨੂੰ ਜਨਤਕ ਕਰ ਦਿੱਤੇ ਤੇ ਉਹਦੇ ਕਰਕੇ ਇਹਦੇ ਉੱਤੇ ਇਹ ਸਾਰਾ ਕੁਛ ਇਹਨੂੰ ਭੁਗਤਣਾ ਪਿਆ। ਪ੍ਰਸ਼ਾਸਨ ਅਮਰੀਕਾ ਦਾ ਇਹ ਕਹਿੰਦਾ ਸੀ ਕਿ ਇਰਾਕ ਤੇ ਅਫਗਾਨਿਸਤਾਨ ਦੇ ਨਾਲ ਸੰਬੰਧਿਤ ਜਿਹੜੀਆਂ ਫਾਈਲਾਂ ਵਿਕੀਲੀਕਸ ਨੇ ਜਨਤਕ ਕੀਤੀਆਂ ਦੇ ਕਈਆਂ ਲੋਕਾਂ ਦੀ ਜ਼ਿੰਦਗੀ ਖਤਰੇ 'ਚ ਪੈ ਗਈ ਹੈ। ਜੂਲੀਅਨ ਅਸਾਂਜ ਪਿਛਲੇ ਪੰਜ ਸਾਲ ਤੋਂ ਜਿਹੜਾ ਬ੍ਰਿਟਨ ਦੀਆਂ ਜੇਲ੍ਹਾਂ ਦੇ ਵਿੱਚ ਕੈਦ ਸੀ ਤੇ ਉੱਥੇ ਰਹਿ ਕੇ ਅਮਰੀਕਾ ਦੀ ਜਿਹੜੀ ਐਕਸਟ੍ਰੈਡੀਸ਼ਨ ਆ, ਜਿਹਦੇ ਵਿੱਚ ਕਿ ਇੱਕ ਦੇਸ਼ ਮੰਨਦਾ ਕਿ ਅਪਰਾਧੀ ਆ ਤੇ ਦੂਜੇ ਦੇਸ਼ ਨੂੰ ਕਹਿੰਦਾ ਇਹਨੂੰ ਉੱਥੇ ਭੇਜਣ, ਉਹਦਾ ਕੇਸ ਲੜਦਾ ਰਿਹਾ। ਜਿਹੜੀ ਇਹ ਹੁਣ ਇਹਦੇ ਬਾਰੇ ਜਿਹੜਾ ਪਤਾ ਲੱਗਾ ਆ ਕਿ ਇਹ ਹੁਣ ਅਮਰੀਕਾ ਦੇ ਵਿੱਚ ਆਪਣੀ ਹਿਰਾਸਤ ਦਾ ਸਮਾਂ ਨਹੀਂ ਕੱਟਣਗੇ। ਐਕਸ ਦੇ ਉੱਤੇ ਵੀ ਜਿਹੜਾ ਵਿਕੀਲੀਕਸ ਨੇ ਪੋਸਟ ਕੀਤਾ ਹੈ, ਆਪਣੇ ਜਿਹੜੀ ਸਟੇਟਮੈਂਟ ਦਿੱਤੀ ਹੈ ਕਿ ਜੂਲੀਅਨ ਅਸਾਂਜ ਹੁਣ ਆਜ਼ਾਦ ਹੋ ਗਿਆ। ਇਹ ਬੇਸਿਕਲੀ ਉੱਨੀ ਸੌ ਜਿਹੜੀ ਜਦੋਂ ਚੌਵੀ ਜੂਨ ਨੂੰ ਇਹ ਜਦੋਂ ਜੀ ਜਿਹੜੀ ਲੰਡਨ ਦੀ ਹਾਈ ਕੋਰਟ ਨੇ ਇਹਨਾਂ ਨੂੰ ਜ਼ਮਾਨਤ ਦਿੱਤੀ ਸੀ ਤਾਂ ਸਟੈਂਸਟੇਡ ਏਅਰਪੋਰਟ ਦੇ ਉੱਤੇ ਰਿਹਾ ਕੀਤਾ ਗਿਆ ਸੀ, ਜਿੱਥੋਂ ਉਹਨਾਂ ਨੂੰ ਯੂਕੇ ਛੱਡਿਆ। ਜੂਲੀਅਨ ਅਸਾਂਜ ਨੇ ਜਿਹੜੇ ਲੋਕਾਂ ਨੇ ਕਈਆਂ ਨੇ ਜਿਹਦੀ ਆਵਾਜ਼ ਦਾ ਪਹਿਲਾਂ ਦੱਸਿਆ ਚੱਕੀ ਹੈ, ਤੇ ਇਹ ਪੰਜ ਸਾਲ ਤੱਕ ਦੋ ਬਾਈ ਤਿੰਨ ਮੀਟਰ ਦੀ ਜਿਹੜੀ ਸੈੱਲ ਵਾਲੀ ਜੇਲ੍ਹ ਸੀਗੀ ਉਹਦੇ ਵਿੱਚ ਰੋਜ਼ ਤੇਈ ਘੰਟੇ ਬਿਤਾਉਣ ਤੋਂ ਬਾਅਦ ਉਹ ਆਪਣੀ ਜਿਹੜੀ ਉਹਦੀ ਪਤਨੀ ਆ ਸਟੈਲਾ ਅਸਾਂਜ ਤੇ ਆਪਣੇ ਬੱਚਿਆਂ ਨੂੰ ਮਿਲਣਗੇ।
ਜਿਨ੍ਹਾਂ ਨੂੰ ਜੇਲ੍ਹ ਤੋਂ ਬਾਅਦ ਹੀ ਦੇਖਿਆ। ਜੂਲੀਅਨ ਅਸਾਂਜ ਕਾਨੂੰਨੀ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਉਹਨੇ ਬ੍ਰਿਟਨ ਛੱਡ ਦਿੱਤਾ। ਸੋ ਇਹ ਇੱਕ ਵੱਡੀ ਜਿਹੜੀ ਗੱਲਬਾਤ ਸੀਗੀ। ਇਹਦਾ ਨਾਂ ਜਿਹੜਾ ਲੋਕ ਜਾਣਦੇ ਆ, ਪੂਰੀ ਦੁਨੀਆ ਦੇ ਵਿੱਚ ਇੰਨਾ ਮਕਬੂਲ ਹੋਇਆ, ਜਿਹੜਾ ਇਹਨੇ ਤਰਵੰਜਾ ਸਾਲਾਂ ਦਾ ਆਹ ਤਿੰਨ ਜੁਲਾਈ ਨੂੰ ਹੋ ਜਾਣਾ ਹੈ। ਆਸਟ੍ਰੇਲੀਆ ਦੇ ਵਿੱਚ ਇਹਦਾ ਜਨਮ ਹੋਇਆ, ਥੀਏਟਰ ਕਰਦੇ ਸੀ ਇਹਦੇ ਮਾਤਾ ਪਿਤਾ, ਘੁਮੱਕੜ ਪ੍ਰਵਿਰਤੀ ਦਾ ਬੰਦਾ ਸੀ ਬਿਲਕੁਲ, ਜਿਹੜਾ ਥ੍ਰੀ ਇਡੀਅਟ ਦਾ ਅਮੀਰ ਖਾਨ ਆ ਉਹਦੇ ਵਾਂਗੂ ਕਲਾਸਾਂ 'ਚ ਘੱਟ ਬਾਹਰ ਜ਼ਿਆਦਾ ਪੜ੍ਹਦਾ ਸੀ। ਦੁਨੀਆ ਘੁੰਮੀ, ਸੂਬੇ ਘੁੰਮੇ। ਉਹਦੇ ਤੋਂ ਬਾਅਦ ਇਹਨੇ ਜਿਹੜਾ ਆਪਣਾ ਸੌਫਟਵੇਅਰ ਦੇ ਵਿੱਚ ਮੁਹਾਰਤ ਹਾਸਲ ਕੀਤੀ, ਕਈ ਥਾਵਾਂ ਦੇ ਉੱਤੇ ਮਸ਼ਹੂਰ ਹੋਇਆ। ਕੁਇਨਜ਼ਲੈਂਡ ਯੂਨੀਵਰਸਿਟੀ ਦੇ ਵਿੱਚ ਗਿਆ, ਮੈਲਬਰਨ ਯੂਨੀਵਰਸਿਟੀ ਦੇ ਵਿੱਚ ਗਿਆ, ਪਰ ਪੜ੍ਹਾਈ ਬਹੁਤੀ ਦੂਜੀ ਸੀ, ਉਹ ਨਹੀਂ ਕਰ ਸਕਿਆ। ਵਿਕੀਲੀਕਸ ਕੀਤੀ, ਜਸੂਸੀ ਕੀਤੀ ਖਬਰਾਂ ਦੀ, ਜਸੂਸੀ ਦੀ ਜਿਹੜੀ ਡੈਡ ਡਰੋਪ ਵਿਧੀ ਦੇ ਉੱਤੇ ਬੇਸਡ ਆਨਲਾਈਨ ਪੋਰਟਲ ਬਣਾਇਆ। ਤੇ ਜਸੂਸੀ ਜਦੋਂ ਗੁਪਤ ਥਾਂ ਦੇ ਪਲੇਟਫਾਰਮ ਤੇ ਚੀਜ਼ਾਂ ਦਾ ਆਦਾਨ ਪ੍ਰਦਾਨ ਕਰਦੇ ਆ ਤੇ ਉਹ ਇੱਦਾਂ ਹੁੰਦਾ ਵੀ ਜ਼ਰੂਰੀ ਨਹੀਂ ਹੁੰਦਾ ਉਹ ਇੱਕ ਦੂਜੇ ਨੂੰ ਜਾਣਦੇ ਹੋਣ, ਕੋਈ ਕਿਸੇ ਨੂੰ ਵੀ ਜਾਣਕਾਰੀ ਦੇ ਸਕਦਾ। ਛੇ ਤੋਂ ਲੈ ਕੇ ਦਸ ਤੱਕ ਅਫਰੀਕਾ, ਯੂਰਪ, ਅਮਰੀਕਾ, ਦੁਨੀਆ ਦੇ ਸਾਰੇ ਦੇਸ਼ ਘੁੰਮਿਆ ਤੇ ਵਿਕੀਲੀਕਸ ਦੇ ਜ਼ਰੀਏ ਜਿਹੜਾ ਡਰੋਨ ਹਮਲੇ ਸੀਗੇ ਤੇ ਖਾਸ ਤੌਰ ਦੇ ਉੱਤੇ ਜਿਹੜੇ ਦੋ ਹਜ਼ਾਰ ਅੱਠ ਦੇ ਵਿੱਚ ਤਿੱਬਤ ਦੀ ਅਸ਼ਾਂਤੀ ਤੇ ਉਹਦੇ ਤੋਂ ਬਾਅਦ ਕਈ ਖੁਲਾਸੇ ਨੇ ਕੀਤੇ। ਸਵਿਸ ਬੈਂਕਾਂ ਦੇ ਵਿੱਚ ਕਿਹੜੇ ਲੋਕਾਂ ਦਾ ਪੈਸਾ ਜਮ੍ਹਾਂ ਆ, ਜਿਹੜੇ ਨੇਤਾ ਸੀ ਉਹਨਾਂ ਦੇ ਨਾਂ ਨਸ਼ਰ ਕੀਤੇ। ਇੱਕ ਪੰਜ ਅਪ੍ਰੈਲ ਦੋ ਹਜ਼ਾਰ ਦਸ ਨੂੰ ਵਿਕੀਲੀਕਸ ਨੇ ਕੋਲੇਟਰਲ ਮਰਡਰ ਨਾਂ ਦੀ ਇੱਕ ਵੀਡੀਓ ਜਾਰੀ ਕੀਤੀ ਸੀ। ਪੂਰੀ ਦੁਨੀਆ 'ਚ ਇੱਕ ਤਰੀਕੇ ਦੇ ਨਾਲ ਹਾਹਾਕਾਰ ਮਚਾ ਦਿੱਤੀ ਇਸ ਵੀਡੀਓ ਨੇ। ਉਸ ਵੀਡੀਓ ਦੇ ਵਿੱਚ ਅਮਰੀਕੀ ਫੌਜ ਦੁਆਰਾ ਇਰਾਕ ਦੇ ਵਿੱਚ ਤੇ ਬਗਦਾਦ ਦੇ ਗੁਆਂਢ ਦੇ ਵਿੱਚ ਵਸੇ ਅਲ ਮਹੀਨ ਬਨੀਆ ਦੇ ਵਿੱਚ ਦੋ U S A H sixty four ਜਿਹੜੇ ਅਪਾਚੀ ਹੈਲੀਕਾਪਟਰਾਂ ਦੀ ਮਦਦ ਦੇ ਨਾਲ ਅਠਾਰਾਂ ਜਣਿਆਂ ਨੂੰ ਮਾਰਦੇ ਦਿਖਾਇਆ ਗਿਆ ਸੀ। ਮਰਨ ਵਾਲੇ ਦੇ ਵਿੱਚ ਜਿਹੜੀ ਇੰਟਰਨੈਸ਼ਨਲ ਨਿਊਜ਼ ਨਿਊਜ਼ ਏਜੰਸੀ ਰਾਊਟਰਸ ਆ, ਉਹਦੇ ਦੋ ਪੱਤਰਕਾਰ ਵੀ ਸ਼ਾਮਲ ਸੀਗੇ। ਇਸ ਕਰਕੇ ਇਹਦੀ ਚਰਚਾ ਦੁਨੀਆ ਦੇ ਵਿੱਚ ਹੋਈ। ਜਿਹੜਾ ਵਿਕੀਲੀਕਸ ਨੇ ਕਿੰਨਾ ਕੁਛ ਮਤਲਬ ਇਸ ਤਰੀਕੇ ਦੇ ਨਾਲ ਕੀਤਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੁਪਤ ਦਸਤਾਵੇਜ਼ ਜਿਹੜੇ ਆ ਉਹ ਇਹਨੇ ਜਾਰੀ ਕੀਤੇ। ਅਮਰੀਕਾ ਨੇ ਫਿਰ ਸਖਤੀ ਨਾਲ ਇਹਨੂੰ ਕਿਹਾ ਵੀ ਇਹ ਉਹਨੂੰ ਵਿਉਂਤ ਇੱਕ ਤਰੀਕੇ ਨਾਲ ਬਣਾ ਲਈ। ਦੋ ਹਜ਼ਾਰ ਦਸ ਦੇ ਵਿੱਚ ਸਵੀਡਨ ਸਰਕਾਰ ਸਵੀਡਨ ਦੇ ਵਿੱਚ ਸਵੀਡਨ ਸਰਕਾਰ ਨੇ ਦੋ ਔਰਤਾਂ ਨਾਲ ਜਿਹੜੀ ਛੇੜਖਾਨੀ ਕਰਨ ਦੀ ਕੋਸ਼ਿਸ਼ ਦੇ ਦੋਸ਼ਾਂ ਹੇਠ ਇਹਨੂੰ ਯੂਰਪੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰ ਦਿੱਤੇ। ਕੁਝ ਲੋਕ ਕਹਿੰਦੇ ਆ ਵੀ ਇਹ ਕਿਸੇ ਦੇਸ਼ ਨੇ ਜਾਣਬੁੱਝ ਕੇ ਇਹਦੇ ਨਾਲ ਧੋਖਾ ਕੀਤਾ। ਯੂਕੇ ਦੇ ਵਿੱਚ ਗਿਆ, ਸਵੀਡਨ ਦੇ ਦੋਸ਼ਾਂ ਦੇ ਵਿੱਚ ਉਹਨੂੰ ਜ਼ਮਾਨਤ ਮਿਲ ਗਈ। ਇਹ ਤੋਂ ਬਾਅਦ ਜਿਹੜੇ ਫਿਰ ਉਹ ਅਦਾਲਤ ਦੇ ਵਿੱਚ ਐਸਾ ਰਗੜਿਆ ਕਿ ਉਹ ਬਾਰਾਂ ਸਾਲ ਇਹਦੇ ਵਿੱਚ ਭੁਗਤਦਾ ਰਿਹਾ। ਤੇ ਉੱਥੇ ਜਿਹੜੀ ਐਕਵਾਡੋਰ ਦੀ ਅੰਬੈਸੀ ਆ ਉਹਦੇ ਵਿੱਚ ਇਹਨੂੰ ਫਿਰ ਸ਼ਰਨ ਮਿਲਦੀ ਆ। ਉੱਥੇ ਗਿਆਰਾਂ ਦੇ ਵਿੱਚ ਲੰਡਨ ਦੇ ਵੈਸਟਮਿੰਸਟਰ ਜਿਸ ਨੇ ਇਹਨੂੰ ਸਵੀਡਨ ਨੂੰ ਸੌਂਪਣ ਦੇ ਹੁਕਮ ਦੇ ਦਿੱਤੇ, ਹੁਕਮਾਂ ਦੇ ਖਿਲਾਫ ਅਪੀਲ ਕੀਤੀ। ਬਾਰਾਂ ਦੇ ਵਿੱਚ ਉਹ ਕੇਸ ਯੂਪੀ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਗਿਆ। ਅਪੀਲ ਅਪੀਲ ਖਾਰਜ ਹੋਣ ਤੋਂ ਬਾਅਦ ਲੰਡਨ ਦੇ ਵਿੱਚ ਜਿਹੜੀ ਦੱਖਣੀ ਸਾਊਥ ਅਫਰੀਕਨ ਦੇਸ਼ ਆ ਐਕਵਾਡੋਰ, ਦੀ ਅੰਬੈਸੀ ਨੇ ਕਿਹਾ ਵੀ ਤੂੰ ਸਾਡੇ ਕੋਲ ਆ ਕੇ ਰਹਿ ਸਕਦਾ, ਤੇ ਉਹ ਅੰਬੈਸੀ ਦੇ ਵਿੱਚ ਹੀ ਰਿਹਾ, ਫਿਰ ਅੰਬੈਸੀ ਤੋਂ ਬਾਹਰ ਨਹੀਂ ਇਹ ਗਿਆ।
ਕਿੰਨੇ ਸਾਲ? ਪੰਜ ਸਾਲ, ਸੱਤ ਸਾਲ, ਬਾਰਾਂ ਤੋਂ ਲੈ ਕੇ ਉੱਨੀ ਤੱਕ ਸੱਤ ਸਾਲ ਜਿਹੜਾ ਅਸਾਂਜ ਸੀ ਐਕਵਾਡੋਰ ਦੇ ਐਮਬੈਸੀ ਦੇ ਵਿੱਚ ਰਿਹਾ। ਉਹ ਜੇਲ੍ਹ ਤੋਂ ਤਾਂ ਬਚਿਆ ਰਿਹਾ, ਪਰ ਜਿਹੜੀ ਉਹ ਐਮਬੈਸੀ ਸੀ ਉਹ ਵੀ ਇੱਕ ਤਰ੍ਹਾਂ ਦੀ ਛੋਟੀ ਜੇਲ੍ਹ ਹੀ ਸੀ, ਕਿਉਂਕਿ ਉਹ ਹੀ ਉਹਦਾ ਸੰਸਾਰ ਸੀ। ਵੀਹ ਸੌ ਉੱਨੀ ਦੇ ਵਿੱਚ ਇਹਦੀ ਇਹ ਸ਼ਰਨ ਕਹਿ ਕੇ ਰੱਦ ਕਰ ਦਿੱਤੀ ਉਸ ਐਮਬੈਸੀ ਨੇ ਕਿ ਅਸੀਂ ਇਹਨੂੰ ਪੀੜਤ ਸਮਝ ਕੇ ਆਸਰਾ ਦਿੱਤਾ ਸੀ, ਪਰ ਇਹ ਬਹੁਤ ਉੱਚੀ ਮਿਊਜ਼ਿਕ ਸੁਣਦਾ ਸੀ, ਮੁਲਾਜ਼ਮਾਂ ਨੂੰ ਤੰਗ ਕਰਦਾ ਸੀ, ਨੰਗਾ ਘੁੰਮਦਾ ਸੀ, ਸਫਾਈ ਨਹੀਂ ਸੀ ਰੱਖਦਾ, ਬਹੁਤ ਕੁਝ ਗਲਤ ਬੋਲਦਾ ਸੀ। ਤੇ ਕਿਹਾ ਜਾਂਦਾ ਕਿ ਕੁਝ ਲੋਕ ਇਹ ਵੀ ਕਹਿੰਦੇ ਸੀ ਕਿ ਇਹਨੇ ਜਿਹੜੀ ਇਹ ਐਕਵਾਡੋਰ ਦੀ ਐਮਬੈਸੀ ਨੇ ਲੰਡਨ ਦੇ ਵਿੱਚ ਇਹਦੀ ਸ਼ਰਨ ਖਤਮ ਕੀਤੀ ਸੀ, ਕਿਉਂਕਿ ਉੱਥੋਂ ਦਾ ਰਾਸ਼ਟਰਪਤੀ ਲੈਨਨ ਮੋਰੇਨੋ, ਜਿਹੜਾ ਕਾਮਰੇਡ ਲੈਨਨ ਮੋਰੇਨੋ ਸੀ, ਉਹ ਅਮਰੀਕਾ ਦੇ ਨਾਲ ਉਹਦੀ ਸਾਂਝ ਹੋ ਗਈ ਸੀ ਤੇ ਉਹਨਾਂ ਦੇ ਕਹਿਣ ਦੇ ਉੱਤੇ ਉਹਨੂੰ ਖਤਮ ਕਰ ਦਿੱਤਾ। ਤੇ ਪਰ ਕੁਝ ਲੋਕ ਕਹਿੰਦੇ ਆ ਕਿ ਕਿਉਂਕਿ ਸੱਤ ਸਾਲ ਬੰਦਾ ਇੱਕ ਛੋਟੀ ਜਿਹੀ ਥਾਂ ਦੇ ਅੰਦਰ ਹੀ ਰਹਿ ਰਿਹਾ ਵੀ ਇਹਦਾ ਦਿਮਾਗੀ ਸੰਤੁਲਨ ਵਿਗੜ ਗਿਆ ਸੀ। ਗਿਆਰਾਂ ਅਪ੍ਰੈਲ ਵੀਹ ਸੌ ਉੱਨੀ ਨੂੰ ਲੰਡਨ ਦੇ ਵਿੱਚ ਐਮਬੈਸੀ 'ਚੋਂ ਗ੍ਰਿਫਤਾਰ ਕਰ ਲਿਆ। ਬਾਅਦ ਦੇ ਵਿੱਚ ਉਹਨੂੰ ਜਿਹੜੀ ਸਜ਼ਾ ਸੁਣਾਈ ਗਈ ਤੇ ਫਿਰ ਹੁਣ ਇਹ ਇੰਨਾ ਚਿਰ ਉਹ ਅਦਾਲਤ ਦੇ ਵਿੱਚ ਸੀ। ਹੁਣ ਇਸ ਲੰਬੀ ਲੜਾਈ ਤੋਂ ਬਾਅਦ ਜਿਹੜਾ ਉਹ ਵਾਪਸ ਰਿਹਾ ਹੋ ਕੇ ਆਸਟ੍ਰੇਲੀਆ ਜਾ ਰਿਹਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।